ਸਾਨੂੰ ਇਲੈਕਸ਼ਨ ਕਮਿਸ਼ਨ ਤੋਂ ਮਾਨਤਾ ਬਾਅਦ ਚ ਚਾਹੀਦੀ ਹੈ, ਸਾਨੂੰ ਪੰਥ ਦੀ ਜਿਹੜੀ ਹੈ ਮਾਨਤਾ ਉਹ ਚਾਹੀਦੀ ਹੈ। ਭਾਈ ਰਣਜੀਤ ਸਿੰਘ ਨੂੰ ਵੀ ਬੇਨਤੀ ਕਰਦੇ ਹਾਂ, ਵਡਾਲਾ ਸਾਹਿਬ ਨੂੰ ਬੇਨਤੀ ਕਰਦੇ ਹਾਂ, ਰੋਡੇ ਸਾਹਿਬ ਨੂੰ ਬੇਨਤੀ ਕਰਦੇ ਹਾਂ, ਬਾਬਾ ਹਰਨਾਮ ਸਿੰਘ ਖਾਲਸਾ ਜੀ ਨੂੰ ਵੀ ਬੇਨਤੀ ਕਰਦੇ ਹਾਂ ਕਿ ਆਓ ਸਾਰੇ ਰਲ ਕੇ ਇਹਨਾਂ ਦੇ ਵਿਰੁੱਧ ਇੱਕ ਇੱਕ ਕੈਂਡੀਡੇਟ ਖੜਾ ਕਰੀਏ।
ਉਹ ਕਹਿੰਦੇ ਪ੍ਰਧਾਨ ਚੁਣਿਆ ਗਿਆ, ਤੁਸੀਂ ਕਹਿੰਦੇ ਹੋ ਪ੍ਰਧਾਨ ਚੁਣਾਂਗੇ, ਜੇ ਚੁਣੋਗੇ ਤਾਂ ਕੀ ਪ੍ਰਕਿਰਿਆ ਰਹਿਣ ਵਾਲੀ ਹੈ?
ਤੇ ਜਿਹੜਾ ਬਾਗੀ ਹੋ ਗਿਆ ਹੁਕਮਨਾਮੇ ਤੋਂ, ਜਿਹੜਾ ਬੇਮੁਖੀ ਹੋ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਤੇ ਉਹ ਤਾਂ ਫਿਰ ਜੋ ਮਰਜ਼ੀ ਬਣਾਈ ਜਾਣ। ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਨੂੰ ਵਰਤ ਰਹੇ ਆ, ਜਿਸ ਤਰ੍ਹਾਂ ਦਾ ਹਾਲਾਤ ਪੈਦਾ ਕੀਤੇ ਜਾ ਰਹੇ ਆ, ਜਥੇਦਾਰ ਸਾਹਿਬ ਤੇ ਬਾਕੀ ਤਖਤਾਂ ਦੇ ਜਥੇਦਾਰਾਂ ਦੀ ਆਜ਼ਾਦਾਨਾ ਹਸਤੀ ਹੋਵੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬੇਮੁਖ ਹੋਏ ਤੇ ਲੋਕਾਂ ਤੋਂ ਨਕਾਰੇ ਲੋਕਾਂ ਨਾਲ ਅਸੀਂ ਕਿਵੇਂ ਜਾ ਸਕਦੇ?
ਹਰਮਿੰਦਰ ਸਿੰਘ ਢੀਂਡਸਾ, ਸੁਰਜੀਤ ਸਿੰਘ ਰੱਖੜਾ, ਕੀ ਕੋਈ ਹਿਲਜੁਲ ਹੈ? ਹਲੇ ਵੀ ਸੁਖਬੀਰ ਸਿੰਘ ਬਾਦਲ ਲਈ ਰਾਹ ਹਲੇ ਵੀ ਖੁੱਲ੍ਹਾ ਹੈ।
ਛੱਡੋ ਜੀ।
ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਪੰਜ ਮੈਂਬਰੀ ਭਰਤੀ ਕਮੇਟੀ ਦਾ ਸਮਾਂ ਪੂਰਾ ਹੋਣ ਜਾ ਰਿਹਾ। ਤਿੰਨ ਮਹੀਨੇ ਦਾ ਸਮਾਂ ਦਿੱਤਾ ਗਿਆ ਸੀ। ਅਠਾਰਾਂ ਮਾਰਚ ਨੂੰ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਗਈ ਤੇ ਅਠਾਰਾਂ ਜੂਨ ਹੋਣ ਲੱਗੀ ਹੈ। ਅੱਜ ਸਤਾਰਾਂ ਜੂਨ ਹੈ, ਤਾਂ ਤਿੰਨ ਮਹੀਨੇ ਦੇ ਵਿੱਚ ਇਹ ਭਰਤੀ ਪ੍ਰਕਿਰਿਆ ਕਿੱਥੇ ਪਹੁੰਚੀ ਹੈ? ਜਿਸ ਤਰ੍ਹਾਂ ਦੇ ਦਾਅਵੇ ਕੀਤੇ ਜਾ ਰਹੇ ਸੀ, ਉਹ ਦਾਅਵੇ ਕਿੱਥੋਂ ਤੱਕ ਪੂਰੇ ਹੋਏ ਨੇ? ਚਰਨਜੀਤ ਸਿੰਘ ਬਰਾੜ ਸਾਡੇ ਨਾਲ ਨੇ, ਜਿਹੜੇ ਪੰਜ ਮੈਂਬਰੀ ਭਰਤੀ ਕਮੇਟੀ ਦਾ ਸਹਿਯੋਗ ਕਰ ਰਹੇ ਨੇ। ਬਰਾੜ ਸਾਹਿਬ, ਕਿੱਥੇ ਪਹੁੰਚੇ ਹਾਲਾਤ, ਕੀ ਤਸਵੀਰ ਆ ਹੁਣ ਤੱਕ ਦੀ? ਕਿਉਂਕਿ ਤੁਸੀਂ ਇੱਕ ਤਰ੍ਹਾਂ ਨਾਲ ਵੱਖਰੇ ਤੌਰ ਤੇ ਇੱਕ ਭਰਤੀ ਚੱਲ ਰਹੀ ਆ। ਹਾਲਾਂਕਿ ਅਕਾਲੀ ਦਲ ਕਹਿੰਦਾ ਕਿ ਅਸੀਂ ਆਪਣੀ ਭਰਤੀ ਪ੍ਰਕਿਰਿਆ ਵੱਖਰੀ ਕਰ ਵੀ ਲਈ, ਪ੍ਰਧਾਨ ਵੀ ਦੁਬਾਰਾ ਸੁਖਬੀਰ ਸਿੰਘ ਬਾਦਲ ਨੂੰ ਚੁਣ ਲਿਆ ਗਿਆ, ਪਰ ਤੁਹਾਡੀ ਭਰਤੀ ਪ੍ਰਕਿਰਿਆ ਜਾਰੀ ਆ, ਹੁਣ ਸਮਾਂ ਪੂਰਾ ਹੋ ਚੱਲਿਆ।
ਦੇਖੋ, ਇੱਕ ਗੱਲ ਮੈਂ ਕਲੀਅਰ ਕਰਾਂ ਕਿ ਮਾਨਯੋਗ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦੋ ਦਸੰਬਰ ਨੂੰ ਜਦੋਂ ਫਸੀਲ ਤੋਂ ਹੁਕਮਨਾਮਾ ਪੜ੍ਹਿਆ ਗਿਆ ਤਾਂ ਉਦੋਂ ਛੇ ਮਹੀਨੇ ਦਿੱਤੇ ਗਏ ਸੀ। ਬਦਕਿਸਮਤੀ ਨਾਲ ਉਸ ਕਮੇਟੀ ਦੇ ਜਿਹੜੇ ਚੇਅਰਮੈਨ ਤੇ ਬਾਕੀ ਮੈਂਬਰਾਂ ਦੇ ਉੱਤੇ ਪ੍ਰੈਸ਼ਰ ਪੈਂਦਾ ਰਿਹਾ, ਮੀਟਿੰਗ ਅੱਜ ਹੁੰਦੀ ਹੈ, ਕੱਲ੍ਹ ਹੁੰਦੀ ਹੈ, ਕਰਦੇ ਕਰਾਉਂਦੇ ਦੋ ਮੈਂਬਰ ਛੱਡ ਗਏ ਔਰ ਅਠਾਰਾਂ ਮਾਰਚ ਤੋਂ ਕੰਮ ਸ਼ੁਰੂ ਹੋਇਆ। ਛੇ ਮਹੀਨੇ ਦਾ ਟਾਈਮ ਮਿਲਿਆ ਸੀ। ਜੇ ਅਠਾਰਾਂ ਮਾਰਚ ਤੋਂ ਕੰਮ ਸ਼ੁਰੂ ਹੋਏ ਦੀ ਗਿਣੀਏ ਤਾਂ ਮੇਰਾ ਖਿਆਲ ਹੈ ਕਿ ਸਤੰਬਰ ਅਕਤੂਬਰ ਤੱਕ ਟਾਈਮ ਬਣਦਾ ਹੈ। ਪਰ ਭਰਤੀ ਕਮੇਟੀ ਨੇ ਅਠਾਰਾਂ ਮਾਰਚ ਤੋਂ ਸ਼ੁਰੂ ਕਰਦਿਆਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਜਦੋਂ ਸ਼ੁਰੂ ਕੀਤਾ ਤਾਂ ਉਹ ਕਿਹਾ ਸੀ ਤਿੰਨ ਮਹੀਨੇ ਲਈ ਭਰਤੀ ਜਿਹੜੀ ਹੈਗੀ ਹੈ ਵੀ ਤਿੰਨ ਮਹੀਨਿਆਂ 'ਚ ਅਸੀਂ ਭਰਤੀ ਕਰਾਂਗੇ। ਉਹ ਤਿੰਨ ਮਹੀਨੇ ਕੱਲ੍ਹ ਜਿਹੜੇ ਅਠਾਰਾਂ ਤਰੀਕ ਨੂੰ ਪੂਰੇ ਹੋਣ ਜਾ ਰਹੇ ਹੈ ਔਰ ਉਮੀਦ ਕਰਦੇ ਹਾਂ ਕਿ ਜਿਹੜਾ ਹੈਗਾ ਬਹੁਤ ਵੱਡੀ ਪੱਧਰ ਤੇ ਕਾਪੀਆਂ ਜਿਹੜੀਆਂ ਹੈਗੀਆਂ ਵਾਪਸ ਆ ਰਹੀਆਂ ਔਰ ਉਮੀਦ ਕਰਦੇ ਹਾਂ ਕਿ ਕੱਲ੍ਹ ਸ਼ਾਮ ਤੱਕ ਜਿਹੜੀਆਂ ਸਾਰੀ ਭਰਤੀ ਵਾਪਸ ਆਉਣ ਤੋਂ ਬਾਅਦ ਚਾਰ ਪੰਜ ਥਾਈਂ, ਜਿਵੇਂ ਅੰਮ੍ਰਿਤਸਰ ਸਾਹਿਬ ਦਫ਼ਤਰ ਹੈ ਉੱਥੇ ਭਰਤੀ ਜਮ੍ਹਾਂ ਹੋ ਰਹੀ ਹੈ, ਪੰਜੇ ਮੈਂਬਰ ਸਾਹਿਬਾਨਾਂ ਕੋਲੇ ਹੋ ਰਹੀ ਹੈ, ਹੋਰ ਵੀ ਜਿਹੜੀ ਸਾਰੀ ਸੀਨੀਅਰ ਲੀਡਰਸ਼ਿਪ ਹੈ ਸਾਡੀ ਵੱਖ-ਵੱਖ ਥਾਵਾਂ ਤੇ, ਕਈ ਥਾਵਾਂ ਤੇ ਸਮਝ ਲਓ ਇੱਕ ਤਰ੍ਹਾਂ ਨਾਲ ਭਰਤੀ ਵੰਡੀ ਗਈ ਔਰ ਉੱਥੇ ਹੀ ਜਮ੍ਹਾਂ ਹੋ ਰਹੀ ਹੈ।
ਅੱਛਾ, ਤੁਹਾਨੂੰ ਲੱਗਦਾ ਕੀ ਹੈ? ਕਿਉਂਕਿ ਪਤਾ ਤਾਂ ਲੱਗਣ ਲੱਗ ਜਾਂਦਾ ਹੈ ਨਾ, ਕਿਉਂਕਿ ਅਕਾਲੀ ਦਲ ਜਿਹਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ, ਉਧਰੋਂ ਲਗਾਤਾਰ ਦਾਅਵੇ ਆਉਂਦੇ ਰਹੇ ਨੇ ਕਿ ਪੈਂਤੀ ਲੱਖ ਦੇ ਕਰੀਬ ਜਿਹੜੀ ਹੈਗੀ ਹੈ ਉਹਨਾਂ ਦੀ ਜਿਹੜੀ ਹੈਗੀ ਹੈ ਭਰਤੀ ਵਾਲੀ ਪਰਚੀ ਚਲੀ ਗਈ। ਔਰ ਤੁਹਾਨੂੰ ਕੀ ਲੱਗਦਾ ਕਿ ਕੀ ਤੁਸੀਂ ਉਸ ਲੈਵਲ ਤੱਕ ਪਹੁੰਚ ਪਾਓਗੇ? ਕਿਉਂਕਿ ਜੇ ਕਹਿੰਦੇ ਆ ਕਿ ਮੁਕਾਬਲਾ ਕਰਨਾ ਤਾਂ ਫਿਰ ਤੁਹਾਨੂੰ ਤਾਂ ਉਹਨਾਂ ਦੀ ਭਰਤੀ ਤੋਂ ਵੱਧ ਵਿਖਾਉਣੀ ਪਊਗੀ ਨਾ।
ਦੇਖੋ, ਉਹਨਾਂ ਦੀ ਭਰਤੀ ਦਾ ਮੁਕਾਬਲਾ ਤਾਂ ਮੇਰਾ ਖਿਆਲ ਹੈ ਕੋਈ ਕਰ ਹੀ ਨਹੀਂ ਸਕਦਾ, ਕਿਉਂਕਿ ਝੂਠ ਦਾ, ਬੋਗਸਪਣੇ ਦਾ ਮੁਕਾਬਲਾ ਕਿਹਨੇ ਕਰਨ ਦੀ ਲੋੜ ਹੈ? ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਜਿਹੜੇ ਲੋਕ ਭਗੌੜੇ ਹੋ ਗਏ, ਉਹਨਾਂ ਦਾ ਸਾਨੂੰ ਮੁਕਾਬਲਾ ਕਰਨ ਦੀ ਕੀ ਲੋੜ ਹੈ? ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਉਹ ਚੱਲਿਆ ਜਿਹੜਾ ਅਕਾਲ ਤਖਤ ਸਾਹਿਬ ਤੋਂ ਜਿਹਨੂੰ ਥਾਪੜਾ ਮਿਲੀ ਹੋਵੇ। ਅਕਾਲ ਤਖਤ ਸਾਹਿਬ ਨੇ ਹੁਕਮਨਾਮਾ ਪੰਜ ਮੈਂਬਰੀ ਭਰਤੀ ਕਮੇਟੀ ਨੂੰ ਦਿੱਤਾ ਤੇ ਭਗੌੜੇ ਹੋ ਕੇ ਭਾਵੇਂ ਭਰਤੀ ਕਰ ਲੈਣ ਤੇ ਭਾਵੇਂ ਆਪੇ ਪ੍ਰਧਾਨ ਬਣ ਜਾਣ, ਲੋਕਾਂ ਨੇ ਨਹੀਂ ਮੰਨਣਾ। ਇਹ ਗੱਲ ਸਮਝ ਲੈਣੀ ਚਾਹੀਦੀ ਹੈ। ਔਰ ਇੱਕ ਗੱਲ
ਅੱਛਾ, ਤੁਸੀਂ ਤੁਸੀਂ ਉਹਨਾਂ ਤੇ ਲਗਾਤਾਰ ਸਵਾਲ ਚੁੱਕਦੇ ਰਹੋ ਕਿ ਭਰਤੀ ਪ੍ਰਕਿਰਿਆ ਸਹੀ ਨਹੀਂ ਹੈ, ਉਹ ਭਰਤੀ ਪ੍ਰਕਿਰਿਆ ਤੇ ਤੁਸੀਂ ਸਵਾਲ ਚੁੱਕੇ, ਤਾਂ ਜਿਹੜੀ ਤੁਸੀਂ ਕਰ ਰਹੇ ਹੋ ਕੀ ਉਹਦਾ ਹਰ ਪ੍ਰੂਫ ਤੁਹਾਨੂੰ ਲੱਗਦਾ ਕਿ ਜੇ ਕੱਲ ਨੂੰ ਉਹਦੀ ਉਹਦੇ ਮੰਗੇ ਜਾਂਦੇ ਨੇ, ਪ੍ਰੂਫ ਮੰਗੇ ਜਾਂਦੇ ਨੇ, ਉਸ ਨੂੰ ਰਿਵਿਊ ਕੀਤਾ ਜਾਂਦਾ, ਆਡਿਟ ਕੀਤਾ ਜਾਂਦਾ, ਤਾਂ ਤੁਹਾਨੂੰ ਲੱਗਦਾ ਕਿ ਤੁਸੀਂ ਉਹਦੇ 'ਚ ਬਿਲਕੁਲ ਡਾਟਾ ਜਿਹੜਾ ਤੁਹਾਡਾ ਬਿਲਕੁਲ ਨਿਰਪੱਖ ਸਹੀ ਹੋਵੇਗਾ?
ਦੇਖੋ, ਮੇਰੀ ਬੇਨਤੀ ਹੈ, ਪਹਿਲਾਂ ਤਾਂ ਮੈਂ ਉਹਨਾਂ ਦੀ ਭਰਤੀ ਦੀ ਗੱਲ ਪੂਰੀ ਕਰਦੇ ਹਾਂ, ਜਿੱਥੇ ਪੈਂਤੀ ਛੱਤੀ ਲੱਖ ਵੰਡਣ ਦੀ ਗੱਲ ਕੀਤੀ, ਫਿਰ ਬਾਅਦ ਚ ਅੰਕੜਾ ਆ ਗਿਆ ਸੀ ਕਿ ਛੱਬੀ ਲੱਖ ਨੱਬੇ ਹਜ਼ਾਰ ਜਮ੍ਹਾਂ ਹੋ ਗਈ ਹੈ। ਕਿੰਨੀ ਸਹੀ ਜਮ੍ਹਾਂ ਹੋਈ ਹੈ, ਕਿੰਨੀ ਉਹ ਸਹੀ ਭਰਤੀ, ਉਹਨਾਂ ਨੂੰ ਪਤਾ, ਮੈਨੂੰ ਵੀ ਕੁਛ ਨਾ ਕੁਛ ਪਤਾ, ਕਿਉਂਕਿ ਮੈਂ ਉੱਥੋਂ ਹੀ ਆਇਆ ਤੇ ਮੈਨੂੰ ਪਤਾ ਭਰਤੀ ਕਿਵੇਂ ਹੁੰਦੀ ਰਹੀ ਹੈ। ਇਸ ਕਰਕੇ ਉਹ ਬੋਗਸ ਸ਼ਬਦ ਮੈਂ ਬਾਰ-ਬਾਰ ਦਿੱਤਾ। ਜੇ ਕਿਤੇ ਉਹਨਾਂ ਨੂੰ ਲੱਗਦਾ ਵੀ ਮੈਂ ਗਲਤ ਬੋਲ ਰਿਹਾ ਤਾਂ ਚੈਲੰਜ ਕਰ ਲੈਣ ਅਦਾਲਤ 'ਚ, ਅਸੀਂ ਅਸੀਂ ਸਬੂਤ ਕਰ ਦਿਆਂਗੇ। ਇਸ ਕਰਕੇ ਮੈਂ ਇਹ ਬੇਨਤੀ ਕਰਦਾ, ਜਿਹੜੀ ਤੁਸੀਂ ਸਾਡੀ ਭਰਤੀ ਦੀ ਗੱਲ ਕੀਤੀ ਹੈ, ਮੈਂ ਉਹਦੇ 'ਚ ਸਪਸ਼ਟ ਕਰ ਦਿਆਂ ਕਿ ਪਹਿਲੀ ਗੱਲ ਤਾਂ ਕੱਲ ਲਾਸਟ ਡੇਟ ਹੈ, ਮੈਂ ਤੁਹਾਡੇ ਰਾਹੀਂ ਬੇਨਤੀ ਵੀ ਕਰੂੰਗਾ ਕਿ ਭਰਤੀ ਸਾਰੇ ਜਮ੍ਹਾਂ ਕਰਾਓ। ਦੂਜੀ ਮੈਂ ਬੇਨਤੀ ਕਰਦੇ ਹਾਂ ਕਿ ਇਸ ਹਰ ਕਾਪੀ ਦੇ ਮੈਂਬਰ ਦੇ ਉੱਤੇ ਜਿਹੜਾ ਮੈਂਬਰਸ਼ਿਪ ਬਣ ਰਹੀ ਹੈ, ਆਧਾਰ ਕਾਰਡ ਦਾ ਨੰਬਰ ਹੈ ਜਾਂ ਵੋਟਰ ਆਈਡੀ ਕਾਰਡ ਦਾ ਨੰਬਰ ਹੈ, ਹਰੇਕ ਪਰਚੀ ਤੇ ਦਸਤਖਤ ਹੈ ਤੇ ਮੋਬਾਈਲ ਨੰਬਰ ਹੈ। ਇਸ ਕਰਕੇ ਇਸ ਐਦੂੰ ਮੇਰਾ ਖਿਆਲ ਹੈ ਸਬੂਤ ਕੋਈ ਹੋਰ ਹੋ ਹੀ ਨਹੀਂ ਸਕਦੇ। ਔਰ ਦੂਜੀ ਗੱਲ ਡਾਕਟਰ ਸਾਹਿਬ, ਇੱਕ ਗੱਲ ਕਰਾਂ ਕਿ ਭਾਵੇਂ ਖਰਚਾ ਇਹਦੇ ਤੇ ਕਾਫੀ ਹੋ ਜਾਣਾ ਹੈ, ਪਰ ਅਸੀਂ ਇਹ ਸਾਰੀ ਭਰਤੀ ਆਨਲਾਈਨ ਕਰਨ ਜਾ ਰਹੇ ਹਾਂ। ਕੰਪਿਊਟਰ ਦੇ ਵਿੱਚ ਜਿਵੇਂ ਜਿਵੇਂ ਕਾਪੀਆਂ ਜਾਂਦੀਆਂ ਭੇਜੀ ਵੀ ਜਾਂਦੇ ਆ, ਤੇ ਇਹ ਸਾਰੀ ਆਨਲਾਈਨ ਹੋ ਜਾਣੀ ਹੈ।
ਕੋਈ ਵੀ ਡਾਟਾ ਕੋਈ ਵੀ ਉਹਨੂੰ ਚੈੱਕ ਕਰ ਸਕਦਾ ਹੈ, ਕਿਸੇ ਵੀ ਮੈਂਬਰ ਨੂੰ ਜਿਹੜਾ ਹੈ ਉਹ ਕੋਈ ਚੈੱਕ ਕਰ ਸਕਦਾ।
ਜਦੋਂ ਭਰਤੀ ਪੂਰੀ ਮੁਕੰਮਲ ਆਨਲਾਈਨ ਹੋ ਗਈ ਹੈ ਤਾਂ ਉਦੋਂ ਅਸੀਂ ਵੈਬਸਾਈਟ ਤੇ ਪਾ ਦਾਂਗੇ। ਕੋਈ ਕੋਈ ਅਸੀਂ ਲੁਕੋ ਲੁਕਾ ਨਹੀਂ ਰੱਖਣਾਗਾ। ਇੱਕ ਗੱਲ, ਜਿੰਨੀ ਆਊਗੀ ਅਸੀਂ ਉਨੀ ਤੁਹਾਨੂੰ ਸਹੀ ਦੱਸਾਂਗੇ। ਇਹਨਾਂ ਵਾਂਗੂ ਤਾਂ ਹੈ ਨਹੀਂ ਵੀ ਜਿੰਨੇ ਕ ਪੈਸੇ ਜਮ੍ਹਾਂ ਆ ਗਏ ਉਨੀ ਗਿਣਤੀ ਬਣਾ ਦਿਓ ਤੇ ਕਾਪੀਆਂ ਭਾਵੇਂ ਆਈਆਂ ਭਾਵੇਂ ਨਹੀਂ ਆਈਆਂ, ਅਸੀਂ ਨਹੀਂ ਉਸ ਕੰਮ 'ਚ ਪੈਣਾਗਾ।
ਪਰ ਲੱਗਦਾ ਕਿ ਮੁਕਾਬਲਾ ਕਰ ਸਕੋਗੇ ਫਿਰ ਜਿਹੜਾ ਉਹਨਾਂ ਦਾ ਦਾਅਵਾ ਹੈ?
ਮੈਂ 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 ਬੇਨਤੀ ਕਰਾਂ ਕਿ ਝੂਠ ਦੇ ਮੁਕਾਬਲਾ ਕਾਹਦਾ ਹੋਣਾ ਹੈ ਜੀ? ਇਹਨਾਂ ਨੇ ਇਲੈਕਸ਼ਨ ਕਮਿਸ਼ਨ ਤੋਂ ਮਾਨਤਾ ਲਈ ਹੈ, ਇਹੀ ਕਹਿੰਦੇ ਹੋ ਤੁਸੀਂ ਵੀ ਸਿੰਬਲ ਉਹਨਾਂ ਕੋਲੇ ਆ ਜੀ, ਦਫ਼ਤਰ ਉਹਨਾਂ ਕੋਲੇ ਆ। ਸਾਨੂੰ ਇਲੈਕਸ਼ਨ ਕਮਿਸ਼ਨ ਤੋਂ ਮਾਨਤਾ ਬਾਅਦ ਚ ਚਾਹੀਦੀ ਹੈ, ਸਾਨੂੰ ਪੰਥ ਦੀ ਜਿਹੜੀ ਹੈ ਮਾਨਤਾ ਉਹ ਚਾਹੀਦੀ ਹੈ। ਤੇ ਪੰਥ ਨੇ ਮਾਨਤਾ ਜਦੋਂ ਸਾਨੂੰ ਆਧਾਰ ਕਾਰਡ ਦੇ ਨੰਬਰ ਲਾ ਕੇ ਭਰਤੀ ਜਦੋਂ ਕਾਪੀਆਂ ਜਮ੍ਹਾਂ ਹੋ ਗਈਆਂ, ਔਰ ਤੁਸੀਂ ਅੰਦਾਜ਼ਾ ਲਾਇਓ ਕਿ ਕਿਸ ਕਿਸਮ ਦੀ ਲਹਿਰ ਬਣੀ ਹੋਈ ਹੈ। ਅੱਜ ਤੇਈ ਚੌਵੀ ਲੱਖ ਜਿਹੜੀ ਹੈਗੀ ਹੈ ਵੋਟ ਪਈ ਸੀ ਬੀਜੇਪੀ ਨੂੰ, ਅਠਾਰਾਂ ਪਰਸੈਂਟ ਵੋਟ ਪਈ, ਤੇਈ ਚੌਵੀ ਲੱਖ ਪਈ।
ਉਹਨਾਂ ਦੀ ਭਰਤੀ ਵੀ ਗਿਆਰਾਂ ਸਾਢੇ ਗਿਆਰਾਂ, ਪਤਾ ਨਹੀਂ ਦਸ ਗਿਆਰਾਂ ਲੱਖ ਭਰਤੀ ਹੋਈ ਹੈ। ਤੇ ਜੇ ਸਾਡੀ ਛੱਬੀ ਸਾਢੇ ਛੱਬੀ ਲੱਖ ਜਿਹੜੀ ਸਲਿੱਪ ਵੰਡੀ ਹੈ ਜੀ, ਉਹਦੇ ਚੋਂ ਪੰਦਰਾਂ ਸੋਲਾਂ ਲੱਖ ਵੀ ਭਰ ਕੇ ਵਾਪਸ ਆ ਜਾਂਦੀ ਹੈ, ਤੇ ਫਿਰ ਸਾਡੀ ਧਿਰ ਤਾਂ ਆਪੇ ਸਾਬਤ ਹੋ ਗਈ ਨਾ ਵੀ ਇੱਕ ਨੰਬਰ ਦੀ ਭਰਤੀ ਕਰਕੇ ਕਿੱਥੇ ਖੜੇ ਹਾਂ ਅਸੀਂ। ਇਸ ਕਰਕੇ ਪ੍ਰਮਾਤਮਾ ਮਿਹਰ ਕਰੇ, ਅਸੀਂ ਪੰਥ ਤੋਂ ਮਨਜ਼ੂਰੀ ਲੈਣੀ ਹੈ, ਨਾ ਅਸੀਂ ਅਦਾਲਤੀ ਪ੍ਰਕਿਰਿਆ 'ਚ ਪੈਣਾ, ਨਾ ਕੋਈ ਸਾਨੂੰ ਹਲੇ ਤੱਕ ਇਲੈਕਸ਼ਨ ਕਮਿਸ਼ਨ ਕੋਲੇ ਜਾਣ ਦੀ ਲੋੜ ਹੈ। ਜਿਹੜਾ ਇਹ ਬਾਰ-ਬਾਰ ਕਹਿੰਦੇ ਆ ਨਾ ਵੀ ਸਾਡੇ ਸਿੰਬਲ ਖੋਹਣ ਨੂੰ ਫਿਰਦੇ ਆ, ਪਾਰਟੀ ਖੋਹਣ ਨੂੰ ਫਿਰਦੇ ਆ, ਅਸੀਂ ਨਹੀਂ ਖੋਹਣੀ, ਪੰਥ ਖੋਹੂਗਾ। ਆਉਣ ਵਾਲਾ ਸਾਹਮਣੇ ਐਸਜੀਪੀਸੀ ਦਾ ਇਲੈਕਸ਼ਨ ਹੈ, ਤੁਹਾਡੇ ਲਈ ਬੇਨਤੀ ਕਰਦੇ ਹਾਂ ਵਾਰਸ ਪੰਜਾਬ ਵਾਲਿਆਂ ਨੂੰ ਵੀ ਆਓ ਇਕੱਠੇ ਹੋਈਏ। ਭਾਈ ਰਣਜੀਤ ਸਿੰਘ ਨੂੰ ਵੀ ਬੇਨਤੀ ਕਰਦੇ ਹਾਂ, ਵਡਾਲਾ ਸਾਹਿਬ ਨੂੰ ਬੇਨਤੀ ਕਰਦੇ ਹਾਂ, ਰੋਡੇ ਸਾਹਿਬ ਨੂੰ ਬੇਨਤੀ ਕਰਦੇ ਹਾਂ, ਬਾਬਾ ਹਰਨਾਮ ਸਿੰਘ ਖਾਲਸਾ ਜੀ ਨੂੰ ਵੀ ਬੇਨਤੀ ਕਰਦੇ ਹਾਂ ਕਿ ਆਓ ਸਾਰੇ ਰਲ ਕੇ ਇਹਨਾਂ ਦੇ ਵਿਰੁੱਧ ਇੱਕ ਇੱਕ ਕੈਂਡੀਡੇਟ ਖੜਾ ਕਰੀਏ। ਤੇ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਨੂੰ ਇਹਨਾਂ ਨੇ ਸੱਟ ਲਾਈ ਹੈ, ਮਿਸਯੂਜ਼ ਕਰਨ ਦਾ ਇੱਕ ਰਿਵਾਜ ਬਣਾਇਆ, ਉਹਨੂੰ ਆਪਾਂ ਇਹਨੂੰ ਆਜ਼ਾਦ ਕਰਾ ਸਕੀਏ।
ਅੱਛਾ, ਇੱਕ ਚੀਜ਼ ਸਪਸ਼ਟ ਕਰੋ, ਤੁਸੀਂ ਕਹਿੰਦੇ ਹੋ ਕਿ ਕੱਲ ਨੂੰ ਹੁਣ ਸਮਾਂ ਪੂਰਾ ਹੋ ਚੱਲਿਆ ਭਰਤੀ ਪ੍ਰਕਿਰਿਆ ਦਾ, ਉਹ ਪ੍ਰਧਾਨ ਚੁਣੀ ਬੈਠੇ ਆ, ਤਾਂ ਤੁਸੀਂ ਜਦੋਂ ਕੱਲ ਨੂੰ ਭਰਤੀ ਪ੍ਰਕਿਰਿਆ ਪੂਰੀ ਹੋ ਗਈ ਉਸ ਤੋਂ ਬਾਅਦ ਫਿਰ ਤੁਸੀਂ ਪ੍ਰਧਾਨ ਕਿਵੇਂ ਚੁਣੋਗੇ? ਤੇ ਜੇ ਤੁਸੀਂ ਪ੍ਰਧਾਨ ਚੁਣੋਗੇ ਤਾਂ ਫਿਰ ਉਹ ਪ੍ਰਧਾਨ ਕਿੱਧਰ ਜਾਏਗਾ? ਤੁਹਾਡੇ ਪ੍ਰਧਾਨ ਨੂੰ ਮਾਨਤਾ ਕਿਵੇਂ ਮਿਲੇਗੀ? ਅਕਾਲੀ ਦਲ ਇਹੀ ਹੈ ਕਿ ਤੁਹਾਡਾ ਵੱਖਰਾ? ਲੋਕ ਬੜੇ ਦੁਵਿਧਾ ਦੇ ਵਿੱਚ ਨੇ ਕਿ ਸਮਝ ਨਹੀਂ ਆ ਰਹੀ ਕਿ ਠੀਕ ਹੈ ਮੈਂਬਰ ਤਾਂ ਬਣੀ ਜਾ ਰਹੇ ਆ, ਪਰ ਇਹ ਸਪਸ਼ਟਤਾ ਹੋਵੇ। ਉਹ ਕਹਿੰਦੇ ਪ੍ਰਧਾਨ ਚੁਣਿਆ ਗਿਆ, ਤੁਸੀਂ ਕਹਿੰਦੇ ਹੋ ਪ੍ਰਧਾਨ ਚੁਣਾਂਗੇ, ਜੇ ਚੁਣੋਗੇ ਤਾਂ ਕੀ ਪ੍ਰਕਿਰਿਆ ਰਹਿਣ ਵਾਲੀ ਹੈ ਤੇ ਫਿਰ ਤੁਸੀਂ ਤੁਹਾਡੇ ਵਾਲੇ ਪ੍ਰਧਾਨ ਨੂੰ ਮਾਨਤਾ ਕਿਵੇਂ ਦਿਵਾਉਣੀ ਹੈ?
ਮੈਂ ਤੁਹਾਨੂੰ ਵੀ ਹੱਥ ਜੋੜ ਕੇ ਬੇਨਤੀ ਕਰੂੰਗਾ, ਬਾਕੀ ਮੀਡੀਆ ਨੂੰ ਵੀ ਬੇਨਤੀ ਕਰੂੰ, ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਕਰੂੰ ਕਿ ਹੁਕਮਨਾਮਾ ਪੜ੍ਹ ਲਓ। ਹੁਕਮਨਾਮਾ ਮੂੰਹੋਂ ਬੋਲਦਾ, ਕੀ ਲਿਖਿਆ ਹੈ ਕਿ ਜਿਹੜੀ ਭਰਤੀ ਨਵੇਂ ਸਿਰੇ ਤੋਂ ਹੇਠ ਲਿਖੀ ਕਮੇਟੀ ਜਿਹੜੀ ਆ ਉਹ ਆਰੰਭ ਕਰੇ, ਭਰਤੀ ਬੋਗਸ ਨਾ ਹੋਵੇ, ਆਧਾਰ ਕਾਰਡ ਜਾਂ ਕੋਈ ਹੋਰ ਸਬੂਤ ਲਾ ਕੇ ਕੀਤੀ ਜਾਵੇ, ਭਰਤੀ ਤੋਂ ਬਾਅਦ ਡੈਲੀਗੇਟ ਬਣਾਏ ਜਾਣ, ਡੈਲੀਗੇਟਾਂ ਦੇ ਰਾਹੀਂ ਪ੍ਰਧਾਨ ਸਮੇਤ ਬਾਕੀ ਅਹੁਦੇਦਾਰਾਂ ਦੀ ਚੋਣ ਵਿਧੀ ਵਿਧਾਨ ਮੁਤਾਬਕ ਕਰਨ। ਹੁਣ ਤੁਸੀਂ ਦੱਸੋ ਬਈ ਜਦੋਂ ਜੇ ਤਾਂ ਹੁਕਮਨਾਮਾ ਮੰਨਣਾ ਤੇ ਭਰਤੀ ਇਹ ਹੋਈ ਜਾਂਦੀ ਹੈ ਤੇ ਡੈਲੀਗੇਟ ਜਿਹੜੇ ਆ ਕਮੇਟੀ ਦੇ ਮੈਂਬਰ ਹਰ ਹਲਕੇ 'ਚ ਜਾ ਕੇ ਡੈਲੀਗੇਟ ਚੁਣਨਗੇ, ਫਿਰ ਸਟੇਟ ਦੀ ਜਿਹੜੀ ਹੈ ਡੈਲੀਗੇਟ ਚੁਣਨ ਤੋਂ ਬਾਅਦ ਇੱਕ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਪ੍ਰਧਾਨ ਚੁਣਾਂਗੇ। ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਪੂਰਤੀ ਹੈ। ਤੇ ਜਿਹੜਾ ਬਾਗੀ ਹੋ ਗਿਆ ਹੁਕਮਨਾਮੇ ਤੋਂ, ਜਿਹੜਾ ਬੇਮੁਖੀ ਹੋ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਤੇ ਉਹ ਤਾਂ ਫਿਰ ਜੋ ਮਰਜ਼ੀ ਬਣਾਈ ਜਾਣ ਉਹਨੂੰ।
ਪਰ ਦੁਵਿਧਾ ਤਾਂ ਫਿਰ ਉੱਥੇ ਹੀ ਆ ਗਈ ਨਾ ਜੀ। ਉਹ ਕਹਿੰਦੇ ਕਿ ਅਕਾਲੀ ਦਲ ਜਿਹੜਾ ਰਜਿਸਟਰਡ ਉਹ ਵੀ ਸਾਡੇ ਕੋਲੇ ਆ, ਨਿਸ਼ਾਨ ਸਾਡੇ ਕੋਲੇ ਆ, ਦਫ਼ਤਰ ਸਾਡੇ ਕੋਲੇ ਆ, ਪ੍ਰਧਾਨ ਵੀ ਉਹ ਕਹਿੰਦੇ ਸਾਡੇ ਕੋਲੇ ਆ। ਫਿਰ ਉਹੀ ਸਵਾਲ ਉੱਥੇ ਹੀ ਆ ਜਾਂਦਾ ਨਾ, ਕਨਫਿਊਜ਼ਨ ਜਿਹੜੀ ਦੂਰ ਨਹੀਂ ਹੋ ਰਹੀ। ਫਿਰ ਕਿਵੇਂ ਫਿਰ ਕੋਈ ਟਕਰਾਅ ਦੀ ਸਥਿਤੀ ਪੈਦਾ ਹੋਊਗੀ, ਫਿਰ ਕੋਈ ਕਬਜ਼ੇ ਵਾਲੇ ਹਾਲਾਤ ਪੈਦਾ ਹੋਣਗੇ ਜਾਂ ਫਿਰ ਕੀ ਹੋਊਗਾ, ਇਸ ਦਾ ਨਤੀਜਾ ਕੀ ਨਿਕਲਣ ਵਾਲਾ ਹੈ?
ਬਰਾੜ ਸਾਹਿਬ, ਪਿਛਲੇ ਸਮੇਂ 'ਚ ਨਾ ਇੱਕ ਸੌ ਚਾਰ ਪੰਜ ਸਾਲ ਦੀ ਪਾਰਟੀ ਹੋ ਗਈ ਹੈ ਤੇ ਚਾਰ ਵਾਰੀ ਚੌਥਾ ਮੌਕਾ ਹੈ, ਤਿੰਨ ਵਾਰੀ ਪਹਿਲਾਂ ਵੀ ਮੌਕਾ ਆਇਆ। ਮਾਸਟਰ ਤਾਰਾ ਸਿੰਘ ਜੀ ਵੇਲੇ ਆਇਆ, ਐਸਜੀਪੀਸੀ ਚੋਣਾਂ ਆ ਗਈਆਂ, ਲੋਕਾਂ ਨੇ ਸਾਫ਼ ਕਰਤਾ ਵੀ ਕਿਹੜੇ ਧੜੇ ਨੂੰ ਚੱਲਣਾ। ਉਹ ਪਾਰਟੀ ਦਾ ਨਿਸ਼ਾਨ ਤੇ ਦਫ਼ਤਰ ਉਦੋਂ ਹੈ ਨਹੀਂ ਸੀਗਾ, ਅੰਮ੍ਰਿਤਸਰ ਸਾਹਿਬ ਸੀਗਾ, ਉਹ ਇੱਕ ਥਾਂ ਤੇ ਆ ਗਏ। ਦੂਜੀ ਵਾਰੀ ਜਥੇਦਾਰ ਜਗਦੇਵ ਸਿੰਘ ਤਲਵੰਡੀ ਸਾਹਿਬ ਦਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਕੋਈ ਐਸਾ ਪੇਚਾ ਪੈ ਗਿਆ ਸੀ, ਲੌਂਗੋਵਾਲ ਸਾਹਿਬ ਪ੍ਰਧਾਨ ਬਣ ਗਏ, ਉਦੋਂ ਵੀ ਫਿਰ ਆਪੇ ਕਲੀਅਰ ਹੋ ਗਈ। ਤੀਜਾ ਮੌਕਾ ਜਦੋਂ ਦਰਬਾਰ ਸਾਹਿਬ ਦੇ ਵਿੱਚ ਪੁਲਿਸ ਗਈ ਸੀ, ਬਰਨਾਲਾ ਸਾਹਿਬ ਮੁੱਖ ਮੰਤਰੀ ਤੇ ਪਾਰਟੀ ਦੇ ਪ੍ਰਧਾਨ ਸੀਗੇ, ਉਹਨਾਂ ਨੇ ਵੀ ਜਿੱਦ ਫੜ ਲਈ ਸੀ, ਸੁਖਬੀਰ ਸਿੰਘ ਬਾਦਲ ਸਾਹਿਬ ਵਾਲੀ ਗੱਲ ਸੀਗੀ, ਕਿਉਂਕਿ ਉਦੋਂ ਹਾਲਾਤ ਇਹੋ ਜਿਹੇ ਸੀ, ਮੈਂ ਕਿਸੇ ਦੇ ਉਹ ਹਾਲਾਤਾਂ ਤਾਂ ਨਹੀਂ ਜਾਊਂਗਾ ਕਿਉਂਕਿ ਉਦੋਂ ਆਪਾਂ ਛੋਟੇ ਸੀਗੇ।
ਤਾਂ ਉਸ ਵੇਲੇ ਵੀ ਹੋਇਆ ਕਿ ਬਾਦਲ ਸਾਹਿਬ, ਟੌਹੜਾ ਸਾਹਿਬ, ਤਲਵੰਡੀ ਸਾਹਿਬ ਤੇ ਸਾਰੇ ਰਲ ਕੇ ਤੇ ਵੱਖਰਾ ਦਲ ਬਣਾ ਕੇ ਲੜਨ ਲੱਗੇ ਤੇ ਅਖੀਰ ਬਰਨਾਲਾ ਸਾਹਿਬ ਨੇ ਸਿੰਬਲ ਜਿਹੜਾ ਦਫ਼ਤਰ ਤੇ ਸਿੰਬਲ ਉਹ ਉਹ ਸਰੈਂਡਰ ਕਰਤਾ। ਅੱਜ ਪੰਜ ਚੌਥਾ ਮੌਕਾ ਫੇਰ ਖੜਾ ਹੈ, ਐਸਜੀਪੀਸੀ ਦੀਆਂ ਚੋਣਾਂ ਸਾਹਮਣੇ ਖੜੀਆਂ, ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਨੂੰ ਵਰਤ ਰਹੇ ਆ, ਜਿਸ ਤਰ੍ਹਾਂ ਦਾ ਹਾਲਾਤ ਪੈਦਾ ਕੀਤੇ ਜਾ ਰਹੇ ਆ, ਐਸਜੀਪੀਸੀ ਦੀਆਂ ਚੋਣਾਂ ਜਦੋਂ ਅਸੀਂ ਸਾਰੇ ਰਲ ਕੇ ਲੜਾਂਗੇ ਔਰ ਸਾਡਾ ਮੁੱਦਾ ਹੀ ਇਹ ਹੋਊਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਥੇਦਾਰ ਸਾਹਿਬ ਤੇ ਬਾਕੀ ਤਖਤਾਂ ਦੇ ਜਥੇਦਾਰਾਂ ਦੀ ਆਜ਼ਾਦਾਨਾ ਹਸਤੀ ਹੋਵੇ, ਇਹਨਾਂ ਨੂੰ ਐ ਨਹੀਂ ਥਾਣੇਦਾਰਾਂ ਨੂੰ ਲਾਹ ਦਿਓ ਜਾਂ ਬਦਲ ਦਿਓ। ਇਸ ਕਰਕੇ ਉਸ ਮੁੱਦੇ ਤੇ ਲੜਾਂਗੇ।
ਤਾਂ ਤੁਹਾਡਾ ਤੁਹਾਡਾ ਸਾਫ਼ ਤੌਰ ਤੇ ਹੁਣ ਜਿੰਨਾ ਕੁ ਮੈਂ ਸਮਝ ਪਾਇਆ, ਇਹਦਾ ਮਤਲਬ ਇਹੀ ਹੋਇਆ ਕਿ ਤੁਸੀਂ ਹੁਣ ਇਹ ਭਰਤੀ ਪ੍ਰਕਿਰਿਆ ਪੂਰੀ ਹੋਣ ਤੋਂ ਬਾਅਦ ਤੁਸੀਂ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਮੀਟਿੰਗ ਬੁਲਾਓਗੇ, ਉਸ ਤੋਂ ਬਾਅਦ ਤੁਹਾਡਾ ਪ੍ਰੋਸੈਸ ਸ਼ੁਰੂ ਹੋਏਗਾ।
ਬੇਨਿਯਮੀਆਂ
ਅੱਗੇ ਤੁਹਾਡਾ ਪਹਿਲਾ ਟੀਚਾ ਰਹੇਗਾ ਐਸਜੀਪੀਸੀ ਇਲੈਕਸ਼ਨ। ਤੁਹਾਡੇ ਕਹਿਣ ਦਾ ਭਾਵ ਇਹ ਮੰਨੀਏ ਕਿ ਐਸਜੀਪੀਸੀ ਚੋਣਾਂ ਜਿਹੜਾ ਧੜਾ ਜਿੱਤ ਗਿਆ ਕਿ ਤੁਸੀਂ ਅਕਾਲੀ ਦਲ ਦੇ ਬਰਾਬਰ ਖੜੇ ਕਰੋਗੇ, ਜਿਹੜਾ ਧੜਾ ਜਿੱਤ ਗਿਆ ਤੁਹਾਨੂੰ ਲੱਗਦਾ ਹੈ ਕਿ ਉਹੀ ਅਕਾਲੀ ਦਲ ਦਾ ਵਾਰਸ ਹੋਊਗਾ?
ਇਹ ਕੁਦਰਤੀ ਗੱਲ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਕਾਲੀ ਦਲ ਬਣਿਆ ਤੇ ਜਿਹੜੇ ਕੋਲੇ ਅਕਾਲੀ ਅਕਾਲ ਤਖਤ ਸਾਹਿਬ ਦੀ ਥਾਪਣਾ ਰਹੀ ਹੈ ਉਹ ਅਕਾਲੀ ਦਲ ਰਿਹਾ। ਤੇ ਜਦੋਂ ਪੰਥ ਨੇ ਪ੍ਰਵਾਨਗੀ ਦਿੱਤੀ, ਜਦੋਂ ਐਸਜੀਪੀਸੀ ਚੋਣਾਂ ਜਿੱਤ ਲੀਆਂ, ਤੇ ਫਿਰ ਅਕਾਲੀ ਦਲ ਸਰੈਂਡਰ ਕਰਨਾ ਹੀ ਪੈਣਾ ਨਾ, ਚੋਣ ਨਿਸ਼ਾਨ ਵੀ ਸਰੈਂਡਰ ਕਰਨਾ ਪੈਣਾ ਤੇ ਦਫ਼ਤਰ ਵੀ ਸਰੈਂਡਰ ਕਰਨਾ ਪੈਣਾ। ਮੈਂ ਤਾਂ ਸ਼ੁਰੂ ਚ ਕਹੀ ਸੀ ਬਰਾੜ ਸਾਹਿਬ ਕਿ ਸਾਨੂੰ ਮਾਨਤਾ ਪੰਥ ਤੋਂ ਚਾਹੀਦੀ ਹੈ, ਇਲੈਕਸ਼ਨ ਕਮਿਸ਼ਨ ਤੋਂ ਬਾਅਦ ਚ ਪੰਥ ਇਕੱਠਾ ਹੋ ਕੇ ਲੈ ਦੂਗਾ। ਭਾਈ ਅੰਮ੍ਰਿਤਪਾਲ ਕੋਲੇ ਕਿਹੜਾ ਦਫ਼ਤਰ ਸੀ ਜਾਂ ਸਿੰਬਲ ਸੀਗਾ, ਭਾਈ ਸਰਬਜੀਤ ਸਿੰਘ ਕੋਲੇ ਕਿਹੜਾ ਸਿੰਬਲ ਸੀ? ਇਸ ਕਰਕੇ ਸਾਨੂੰ ਪੰਥ ਚਾਹੀਦਾ। ਇਹ ਇਹ ਆਪਦਾ ਸਿੰਬਲ ਰੱਖੀ ਰੱਖਣ, ਸਿੰਬਲ ਜਦੋਂ ਵਕਤ ਆਇਆ ਅਸੀਂ ਲੈ ਲਾਂਗੇ, ਸਤਾਈ ਤੋਂ ਪਹਿਲਾਂ ਮਿਲ ਜਾਣਾ ਹੈ, ਉਦੋਂ ਪਹਿਲਾਂ ਐਸਜੀਪੀਸੀ ਜਿਹੜੀ ਹੈ ਉਹ ਜਿੱਤਣੀ ਹੈ। ਇਸ ਕਰਕੇ ਮੇਰੀ ਇਹ ਬੇਨਤੀ ਹੈ ਕਿ ਤਕੜੇ ਹੋ ਕੇ ਸਾਰੇ ਜਿਹੜੇ ਕੋਈ ਸੱਜਣ ਹੈਗੇ ਆ ਕਿ ਆਪਾਂ ਇਸ ਕਾਰਜ ਦੇ ਵਿੱਚ ਲੱਗੀਏ, ਭਰਤੀ ਕਾਪੀਆਂ ਜਮ੍ਹਾਂ ਕਰਾਈਏ ਤਾਂ ਕਿ ਡੈਲੀਗੇਟ ਚੁਣ ਕੇ ਫਿਰ ਆਪਾਂ ਜਿਹੜਾ ਹੈਗਾ ਪਾਰਟੀ ਦਾ ਪ੍ਰਧਾਨ ਚੁਣ ਸਕੀਏ ਔਰ ਜਿਹੜੀ ਖੇਤਰੀ ਪਾਰਟੀ ਹੈ ਉਹਨੂੰ ਮਜ਼ਬੂਤ ਕਰ ਸਕੀਏ।
ਚਲੋ ਆਖਿਰ ਦੇ ਵਿੱਚ ਤੁਸੀਂ ਪਹਿਲਾਂ ਵੀ ਸੱਦਾ ਦਿੱਤਾ ਸੀ, ਮੈਂ ਅਖੀਰ ਦੇ ਵਿੱਚ ਨਾਲੇ ਸਪਸ਼ਟ ਹੋ ਜਾਏਗਾ ਸਭ ਨੂੰ ਤੇ ਨਾਲੇ ਉਹ ਕਿਹਨੂੰ ਕਿਹਨੂੰ ਤੁਸੀਂ ਇਸ ਵੇਲੇ ਨਾਲ ਜੋੜਨ ਦੇ ਹੱਕ ਦੇ ਵਿੱਚੋਂ ਤੇ ਕਿਹੜੇ ਕਿਹੜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਨਾਲ ਚੱਲਣੇ ਚਾਹੀਦੇ ਨੇ, ਇਕਜੁੱਟ ਹੋਣੇ ਚਾਹੀਦੇ ਨੇ, ਔਰ ਖਾਸ ਕਰਕੇ ਉਸ ਧੜੇ ਦੇ ਸਾਹਮਣੇ ਤੁਹਾਨੂੰ ਕੀ ਲੱਗਦਾ ਕੌਣ ਕੌਣ ਤੁਹਾਡੇ ਨਾਲ ਆ ਕੇ ਸਟੈਂਡ ਕਰ ਸਕਦਾ?
ਦੇਖੋ, ਮੇਰੀ ਇੱਕ ਬੇਨਤੀ ਹੈ ਸਮੂਹ ਪੰਜਾਬੀਆਂ ਨੂੰ, ਜਿਹਦੇ ਚ ਸਿੱਖ ਵੀ ਨੇ, ਮੁਸਲਮਾਨ ਵੀ ਨੇ, ਈਸਾਈ ਵੀ ਨੇ, ਜਾਂ ਜਿਹੜੇ ਜਿ- ਹਰੇਕ ਜ਼ਾਤ ਧਰਮ ਦਾ ਜਿਹੜਾ ਇਨਸਾਨ ਹੈ ਜਿਹਦੀ ਵੋਟ ਹੈਗੀ ਆ ਉਹ ਸਾਡਾ ਮੈਂਬਰ ਬਣ ਸਕਦਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਸੱਦਾ ਦਿੰਦਾ, ਬਣੋ ਮੈਂਬਰ ਬਣੋ। ਆਨਲਾਈਨ ਭਰਤੀ ਐਨ ਆਰ ਆਈ ਵੀਰਾਂ ਲਈ ਵੀ ਚੱਲ ਰਹੀ ਹੈ, ਇਹ ਸਾਰੇ ਮੈਂਬਰ ਬਣੋ। ਔਰ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਬੇਮੁਖ ਹੋ ਕੇ ਤਲਾਂਜਲੀ ਦੇ ਕੇ ਭੱਜੇ ਹੈ, ਜਿਹੜੇ ਆਪੇ ਬਣੇ ਪ੍ਰਧਾਨ ਹੈ, ਜਿਹਨੇ ਪ੍ਰਧਾਨ ਦਫ਼ਤਰ ਵੀ ਕਬਜ਼ਾ ਰੱਖਿਆ ਤੇ ਸਿੰਬਲ ਵੀ ਕਬਜ਼ਾ ਰੱਖਿਆ, ਉਹਨਾਂ ਨੂੰ ਵੀ ਬੇਨਤੀ ਕਰੂੰ ਮੈਂ ਤਾਂ ਕਿ ਕਿਉਂ ਬਹੁਤ ਚਿਰ ਪੰਥ ਨੇ ਤੁਹਾਨੂੰ ਬਹੁਤ ਕੁਝ ਦਿੱਤਾ ਤੇ ਹੁਣ ਪੰਥ ਨੂੰ ਖਰਾਬ ਨਾ ਕਰੋ। ਮਤਲਬ
ਹਲੇ ਵੀ ਰਸਤਾ ਖੁੱਲ੍ਹਾ ਹੈ ਕਿ ਉਹ ਆ ਕੇ ਭਰਤੀ ਕਮੇਟੀ ਦੇ ਨਾਲ ਤੁਰ ਪੈਣ? ਤਾਂ
ਅਕਾਲ ਤਖਤ ਸਾਹਿਬ ਤੇ ਜਾਣ ਕੇ ਦੁਬਾਰਾ ਸਾਥੋਂ ਅਵਗਿਆ ਹੋਗੀ, ਹੁਕਮਨਾਮੇ ਦੀ ਉਲੰਘਣਾ ਹੋਗੀ ਤੇ ਅਸੀਂ ਆਪਦਾ ਪਸ਼ਚਾਤਾਪ ਕਰਨ ਆਏ ਆ। ਜੋ ਅਕਾਲ ਤਖਤ ਸਾਹਿਬ ਹੁਕਮ ਸਜ਼ਾ ਲਾਉਣ ਉਹ ਭੁਗਤ ਕੇ ਤੇ ਭਰਤੀ ਕਰ ਲੈਣਾ। ਡੈਲੀਗੇਟ ਜਿਹਨੂੰ ਪ੍ਰਧਾਨ ਚੁਣਨਗੇ ਤੇ ਆਪੇ ਚੁਣਿਆ ਜਾਣਾ, ਉਹਦੇ 'ਚ ਕੀ ਫਰਕ ਪੈਣਾ ਚਾਹੀਦਾ। ਪਰ ਇਹ ਜਿਹੜੀ ਕਬਜ਼ਾ ਨੀਤੀ ਹੈ, ਪੈਸੇ ਦਾ ਜ਼ੋਰ ਹੈ, ਜਾਂ ਜਿਹਨੂੰ ਕਹਿ ਲਈਏ ਕਿ ਵੀ ਹਮਾਰੇ ਤੋਂ ਬਗੈਰ ਕੋਈ ਚਲਾ ਹੀ ਨਹੀਂ ਸਕਦਾ, ਇਹ ਚਲਾ ਕੇ ਦਿਖਾਵਾਂਗੇ। ਹੁਣ ਵੀ ਚੱਲੀ
ਹਲੇ ਵੀ ਸੁਖਬੀਰ ਸਿੰਘ ਬਾਦਲ ਲਈ ਰਾਹ ਹਲੇ ਵੀ ਖੁੱਲ੍ਹਾ ਹੈ।
ਛੱਡੋ ਜੀ, ਜਿਹੜੇ ਜਿਹੜੇ ਮਤਲਬ ਹੁਕਮਨਾਮੇ ਤੋਂ ਹੀ ਭਗੌੜੇ ਹੋ ਗਏ, ਉਹਨਾਂ ਨੂੰ ਮੈਂ ਕੀ ਮੈਂ ਕੀ ਕਹਿ ਸਕਦਾ?
ਇੱਕ
ਪਹਿਲਾਂ ਅਕਾਲ ਤਖਤ ਸਾਹਿਬ ਤੋਂ ਮਾਨਤਾ ਲੈ ਲੈਣ, ਫਿਰ ਕੋਈ ਗੱਲ ਹੋ ਸਕਦੀ।
ਆਖਿਰ ਦੇ ਵਿੱਚ ਦੋ ਲੋਕਾਂ ਨੂੰ ਲੈ ਕੇ ਅਜੇ ਚਰਚਾ ਇੱਕ ਵਾਰੀ ਫਿਰ ਤੋਂ ਕਿਤੇ ਨਾ ਕਿਤੇ ਛੇੜੀ ਗਈ ਹੈ, ਛਿੜੀ ਹੈ ਕਿ ਪਰਮਿੰਦਰ ਸਿੰਘ ਢੀਂਡਸਾ, ਸਿਕੰਦਰ ਸਿੰਘ ਮਲੂਕਾ ਤੋਂ ਬਾਅਦ ਪਰਮਿੰਦਰ ਸਿੰਘ ਢੀਂਡਸਾ ਤੇ ਸੁਰਜੀਤ ਸਿੰਘ ਰੱਖੜਾ, ਕੀ ਕੋਈ ਹਿਲਜੁਲ ਹੈ? ਕਿਉਂਕਿ ਇਸ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ।
ਦੇਖੋ, ਮੇਰੀ ਬੇਨਤੀ ਹੈ, ਮਲੂਕਾ ਸਾਹਿਬ ਨੇ ਪਿਛਲੇ ਐਸਜੀਪੀਸੀ ਦੇ ਇਲੈਕਸ਼ਨ 'ਚ ਸਾਨੂੰ ਛੱਡਤਾ ਸੀ। ਮੈਂ ਇਹ ਅੱਜ ਪਹਿਲੀ ਵਾਰੀ ਕਹਿਣ ਲੱਗਿਆ ਵੀ ਸਾਨੂੰ ਛੱਡਤਾ ਸੀ, ਕਿਉਂਕਿ ਉਹਨਾਂ ਦੇ ਜਿਹੜੇ ਵੀ ਦੋ ਤਿੰਨ ਮੈਂਬਰ ਸੀ, ਉਹਨਾਂ ਨੇ ਵੋਟ ਨਾ ਉਹਨਾਂ ਨੂੰ ਕਹੀ ਤੇ ਨਾ ਵੋਟ ਉਹਨਾਂ ਨੇ ਸਾਨੂੰ ਪਾਈ। ਉਸ ਦਿਨ ਸਾਡਾ ਆਖਰੀ ਸੀਗਾ। ਉਸ ਤੋਂ ਬਾਅਦ ਨਾ ਅਸੀਂ ਉਹਨਾਂ ਨੂੰ ਮੀਟਿੰਗ 'ਚ ਸੱਦਿਆ, ਨਾ ਉਹ ਸਾਡੀ ਮੀਟਿੰਗ 'ਚ ਆਏ।
ਕਿੰਨੇ ਟਾਈਮ ਤੋਂ ਤੁਹਾਡੇ ਤੋਂ ਵੱਖ ਹੋ ਗਏ ਸੀ?
ਅਕਤੂਬਰ ਅਕਤੂਬਰ ਅਠਾਈ ਅਕਤੂਬਰ ਦੀ ਚੋਣ ਸੀ, ਜੇ ਮੈਂ ਗਲਤ ਨਾ ਹੋਵਾਂ। ਉਸ ਅਕਤੂਬਰ ਤੋਂ ਬਾਅਦ ਨਾ ਉਹ ਸਾਡੀ ਮੀਟਿੰਗ 'ਚ ਆਏ, ਨਾ ਅਸੀਂ ਉਹਨਾਂ ਨੂੰ ਸੱਦਿਆ। ਉਹ ਉਦੋਂ ਦੇ ਘਰ ਬੈਠੇ ਸੀ। ਹੁਣ ਕੁਝ ਦਿਨ ਪਹਿਲਾਂ ਸਾਡੇ ਦੋ ਤਿੰਨ ਲੀਡਰਾਂ ਨੇ ਗੱਲ ਵੀ ਕੀਤੀ ਵੀ ਤੁਸੀਂ ਘਰੇ ਬੈਠੇ ਹੋ, ਉਹਨਾਂ ਨਾਲ ਤੁਸੀਂ ਸੇਵਾ 'ਚ ਵੀ ਚਲੇ ਗਏ ਸੀ, ਤਾਂ ਵੀ ਪਤਾ ਨਹੀਂ ਗੱਲ ਪੱਕੀ ਨਹੀਂ, ਗੱਲ ਕਿਉਂ ਕਿੱਥੇ ਰਹਿ ਗਈ, ਚੱਲ ਮੈਂ ਉਸ ਗੱਲ 'ਚ ਨਹੀਂ ਜਾਂਦਾ। ਤਾਂ ਉਹ ਉਹਨਾਂ ਨੇ ਵੀ ਗਏ, ਮੈਂ ਘਰ ਤੱਕ ਗਿਆ ਕਿ ਮਲੂਕਾ ਸਾਹਿਬ ਤਕੜੇ ਹੋ ਕੇ ਭਰਤੀ ਕਰੋ ਤੇ ਆਪਾਂ ਸਾਰੇ ਨਾਲ ਲੱਗੀਏ। ਤਾਂ ਉਹਨਾਂ ਨੇ ਪੰਜ ਸੱਤ ਦਿਨ ਮੰਗੇ ਕਿ ਪੰਜ ਸੱਤ ਦਿਨ ਬਾਅਦ ਆਪਾਂ ਦੇਖਦੇ ਆਂ, ਕਰਦੇ ਆਂ, ਤੇ ਪੰਜਾਂ ਸੱਤਾਂ ਦਿਨਾਂ ਬਾਅਦ ਆਹ ਕੁਝ ਨਿਕਲਿਆ। ਮੇਰਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇੱਕ ਸਵਾਲ ਹੈ ਕਿ ਤੁਸੀਂ ਮਲੂਕਾ ਸਾਹਿਬ ਨੂੰ ਪਾਰਟੀ 'ਚ ਕੱਢਿਆ ਕਿਉਂ ਸੀ? ਕੱਢਿਆ ਇਸ ਕਰਕੇ ਸੀ ਕਿ ਬੱਚੇ ਉਹਨਾਂ ਦੇ ਬੀਜੇਪੀ ਚਲੇ ਗਏ ਸੀ। ਹੁਣ ਬੱਚੇ ਤਾਂ ਅੱਜ ਵੀ ਬੀਜੇਪੀ 'ਚ ਹੈ। ਕੱਲ ਉਹਨਾਂ ਦੀ ਨੂੰਹ ਰਾਣੀ ਦੀ ਕਿੱਡੀ ਤਕੜੀ ਸਟੇਟਮੈਂਟ ਠੋਕ ਕੇ ਆਈ ਹੈ ਕਿ ਅਸੀਂ ਤਾਂ ਬੀਜੇਪੀ 'ਚ ਰਵਾਂਗੇ। ਹੁਣ ਜਾਂ ਤਾਂ ਪੰਜਾਬ ਦੀ ਜਨਤਾ ਤੋਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਹਰੇਕ ਵਰਕਰਾਂ ਤੋਂ ਮਾਫੀ ਮੰਗਣ ਕਿ ਮੈਂ ਗਲਤੀ ਕਰ ਬੈਠਾ ਉਦੋਂ ਕੱਢਣ ਵੇਲੇ, ਤੇ ਜਾਂ ਅੱਜ ਦੀ ਕੀਤੀ ਜੀ ਵਾਪਸ ਜੁਆਇਨ ਕਰਾਉਣ ਵੇਲੇ ਗਲਤੀ ਮੰਨਣ। ਇਹ ਕੀ ਖੇਡ ਬਣਾਈ ਹੈ ਯਾਰ, ਜੋ ਮਰਜ਼ੀ ਕਰੀ ਜਾਂਦੇ ਆ। ਇਸ ਕਰਕੇ ਢੀਂਡਸਾ ਸਾਹਿਬ ਨੇ ਕੱਲ ਬੜੇ ਸਪਸ਼ਟ ਸ਼ਬਦਾਂ 'ਚ ਕਹਿਤਾ ਕਿ ਵੱਡੇ ਢੀਂਡਸਾ ਸਾਹਿਬ ਦਾ ਸੁਪਨਾ ਸੀ ਕਿ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਅਕਾਲੀ ਦਲ ਤਕੜਾ ਨਹੀਂ ਹੋ ਸਕਦਾ, ਤੇ ਮੈਂ ਕਦਾਚਿਤ ਵੀ ਇਹਨਾਂ ਦੇ ਨਾਲ ਜਾਣ ਨੂੰ ਨਾ ਕਦੇ ਕੋਈ ਗੱਲ ਹੈ ਤੇ ਨਾ ਕੋਈ ਬਾਤ ਹੈ। ਇਹ ਝੂਠਾ ਬਦਨਾਮ ਕਰ ਰਹੇ ਆ। ਜੇ ਭੋਗ ਤੇ ਆ ਗਏ ਤੁਸੀਂ ਸ਼ਿਸ਼ਟਾਚਾਰ ਦੇ ਤੌਰ ਤੇ, ਤੇ ਅਗਲੇ ਦੇ ਜਜ਼ਬਾਤਾਂ ਨਾਲ ਖੇਡਦੇ ਹੋ ਤੁਸੀਂ ਵੀ ਉਹ ਸਾਡੇ ਨਾਲ ਆ ਰਹੇ ਆ। ਜੇ ਤੁਹਾਨੂੰ ਗਿਆਂ ਨੂੰ ਆਓ ਭਗਤ ਅਗਲੇ ਨੇ ਕਰਨੀ ਹੈ ਜਿਹਦੇ ਘਰੇ ਗਏ, ਤੇ ਤੁਸੀਂ ਉਹਦੇ ਜਜ਼ਬਾਤਾਂ ਨਾਲ ਖੇਡੀ ਜਾਂਦੇ। ਇੱਕ ਬਾਪ ਚਲਾ ਗਿਆ, ਇੱਕ ਉਹਦੇ ਜਜ਼ਬਾਤਾਂ ਨਾਲ ਖੇਡਣਾ ਸ਼ੁਰੂ ਕਰਤਾ। ਦੂਜੀ ਗੱਲ ਰਖੜਾ ਸਾਹਿਬ ਦੀ ਹੈ। ਰਖੜਾ ਸਾਹਿਬ ਨੇ ਵੀ ਅੱਜ ਪ੍ਰੈਸ ਨੋਟ ਜਾਰੀ ਕਰਕੇ ਸਪਸ਼ਟ ਕਰਤਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬੇਮੁਖ ਹੋਏ ਤੇ ਲੋਕਾਂ ਤੋਂ ਨਕਾਰੇ ਲੋਕਾਂ ਨਾਲ ਅਸੀਂ ਕਿਵੇਂ ਜਾ ਸਕਦੇ ਹਾਂ। ਇਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਬਹੁਤ ਵੱਡਾ ਭੁਲੇਖਾ ਹੈ ਕਿ ਇਹ ਸ਼ਾਇਦ ਕਿਤੇ ਬੀਜੇਪੀ ਸਾਡੇ ਨਾਲ ਕਰ ਲੂਗੀ, ਇਹ ਲਾਰਾ ਦੇ ਦਿੰਦੇ ਆ ਕਿਸੇ ਲੀਡਰ ਨੂੰ, ਕਦੇ ਕੁਛ ਦੇ ਦਿੰਦੇ ਆ। ਇਹਨਾਂ ਗੱਲਾਂ ਨਾਲ ਕੱਖ ਨਹੀਂ ਬਣਨਾ। ਬਣਨਾ ਤਾਂ ਹੈ ਜੇ ਪੰਥ ਦੀ ਸਾਰੇ ਦੀ ਅਸੀਂ ਦਿਲ ਜਿੱਤਾਂਗੇ, ਤੇ ਪੰਥ ਦਾ ਦਿਲ ਕਿਵੇਂ ਜਿੱਤਿਆ ਜਾਊਗਾ? ਜੇ ਗੁਰੂ ਨੂੰ ਮਨਾਵਾਂਗੇ। ਜੇ ਗੁਰੂ ਤੋਂ ਬੇਮੁਖ ਹੋ ਜਾਵਾਂਗੇ ਤੇ ਫਿਰ ਕੀ ਫਾਇਦਾ ਇਹਨਾਂ ਗੱਲਾਂ?
ਤਾਂ ਹੁਣ ਨਵਾਂ ਪ੍ਰਧਾਨ ਚੁਣਨ ਦੀ ਤਿਆਰੀ।
ਸੌ ਫੀਸਦੀ ਸੌ ਫੀਸਦੀ ਮੈਂ ਤੁਹਾਡੇ ਜਰੀਏ ਹੱਥ ਬੰਨ੍ਹ ਕੇ ਕਮੇਟੀ ਨੂੰ ਬੇਨਤੀ ਕਰੂੰਗਾ ਕਿ ਕੋਸ਼ਿਸ਼ ਕਰੋ ਜੁਲਾਈ ਲੰਘਣ ਨਾ ਦਿਓ, ਬਹੁਤ ਦੇਰ ਹੋ ਗਈ ਹੈ। ਤੇ ਜਿੰਨੀ ਛੇਤੀ ਪ੍ਰਧਾਨ ਬਣਾਵਾਂਗੇ, ਉਸ ਤੋਂ ਬਾਅਦ ਅਗਲਾ ਸਟੈਪ ਜਿਹੜਾ ਹੈਗਾ ਬਾਕੀ ਦੇ ਬਾਕੀ ਦੇ ਕੰਮ ਹੁੰਦੇ ਹੋਣ।
ਇਹ ਮੰਨੀਏ ਕਿ ਜੁਲਾਈ 'ਚ ਪ੍ਰਧਾਨ ਚੁਣ ਲਓਗੇ ਨਵਾਂ?
ਮੈਂ ਮੇਰੀ ਮੈਂ ਤਾਂ ਤੁਹਾਡੇ ਨਾਲ ਬੇਨਤੀ ਕਰ ਸਕਦਾ ਨਾ ਕਮੇਟੀ ਨੂੰ, ਕੰਮ ਕਮੇਟੀ ਨੇ ਸਿਰੇ ਲਾਉਣਾ ਤੇ ਮੈਨੂੰ ਲੱਗਦਾ ਨਹੀਂ ਜੁਲਾਈ ਲੰਘੂਗੀ। ਜੇ ਜੁਲਾਈ ਦੇ ਕੋਈ ਉੱਤੋਂ ਦੀ ਪੰਜ ਸੱਤ ਦਿਨ ਲੰਘ ਗਏ, ਉਹ ਕਹਿੰਦੇ ਹੁੰਦੇ ਜਦੋਂ ਵਿਆਹ ਬਚ ਜੇ ਫਿਰ ਉਦੋਂ ਤਾਂ ਕੰਮ ਸਿਰੇ ਤੇ ਲੱਗਣਾ ਹੀ ਹੁੰਦਾ। ਇਸ ਕਰਕੇ ਕਿਹੜੇ ਕਿਹੜਾ ਦਿਨ ਬੰਨ੍ਹਦੇ ਆ ਕਮੇਟੀ ਇੱਕ ਦੋ ਦਿਨਾਂ 'ਚ, ਮੈਨੂੰ ਲੱਗਦਾ ਕਿ ਕੱਲ ਭਾਰਤੀ ਦਾ ਲਾਸਟ ਦਿਨ ਹੈ, ਕੱਲ ਮੀਟਿੰਗ ਕਰਦੀ ਹੈ, ਪਰਸੋਂ ਮੀਟਿੰਗ ਕਰਦੀ ਹੈ, ਕੁਛ ਨਾ ਕੁਛ ਸਪਸ਼ਟ ਜ਼ਰੂਰ ਕਰ ਦੇਗੀ ਮੇਰੇ ਖਿਆਲ।
ਤਾਂ ਭਰਤੀ ਪ੍ਰਕਿਰਿਆ ਪੂਰੀ ਹੋ ਚੱਲੀ ਹੈ। ਅੱਜ ਸਤਾਰਾਂ ਤੇ ਕੱਲ ਅਠਾਰਾਂ ਤਰੀਕ, ਜਿਹੜੀ ਅਠਾਰਾਂ ਜੂਨ ਸਮਾਂ ਪੂਰਾ ਹੋ ਰਿਹਾ, ਡੈਡਲਾਈਨ ਪੂਰੀ ਹੋ ਰਹੀ ਹੈ ਤੇ ਉਸ ਤੋਂ ਬਾਅਦ ਕਹਿੰਦੇ ਨੇ ਕਿ ਨਵਾਂ ਪ੍ਰਧਾਨ ਚੁਣਨ ਦੀ ਤਿਆਰੀ ਹੈ। ਅਕਾਲੀ ਦਲ ਦਾ ਨਵਾਂ ਪ੍ਰਧਾਨ ਵੀ ਕਹਿੰਦੇ ਨੇ ਕਿ ਚੁਣਿਆ ਜਾਏਗਾ ਤੇ ਐਸਜੀਪੀਸੀ ਚੋਣਾਂ ਵੀ ਲੜੀਆਂ ਜਾਣਗੀਆਂ ਤੇ ਫਿਰ ਜਿਹੜਾ ਧੜਾ ਜਿੱਤੇਗਾ ਉਹੀ ਹੋਏਗਾ ਅਸਲੀ ਸ਼੍ਰੋਮਣੀ ਅਕਾਲੀ ਦਲ ਤੇ ਉਸੇ ਦੇ ਹਿੱਸੇ ਆਏਗਾ ਦਫ਼ਤਰ ਤੇ ਚੋਣ ਨਿਸ਼ਾਨ। ਹੁਣ ਕਿਹੜਾ ਧੜਾ ਮਜ਼ਬੂਤੀ ਨਾਲ ਸਾਹਮਣੇ ਨਜ਼ਰ ਆਏਗਾ ਤੇ ਲੋਕ ਕਿਸ ਪੱਖ ਦੇ ਵਿੱਚ ਨਿਤਰਨਗੇ, ਖੈਰ ਫਿਲਹਾਲ ਪੂਰੀ ਤਸਵੀਰ ਜਨਤਾ ਦੇ ਸਾਹਮਣੇ ਹੈ। ਕੈਮਰਾਮੈਨ ਸੁਖਜਿੰਦਰ ਸਿੰਘ ਧਾਲੀਵਾਲ ਦੇ ਨਾਲ ਨਪਿੰਦਰ ਸਿੰਘ ਬਰਾੜ, ਨਿਊਜ਼ ਅਠਾਰਾਂ ਮੋਹਾਲੀ।